ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪੀਅਰੇ ਪੋਲੀਐਵ ਵੱਲੋਂ ਕ੍ਰਿਮੀਨਲ ਕੋਡ ਦੇ ਵਿੱਚ ਸੋਧ ਕਰ ਜਨਤਕ ਥਾਵਾਂ ਤੇ ਟੈਂਟ ਲਾਉਣ ਤੇ ਪਾਬੰਦੀ ਲਗਾਉਣ ਦਾ ਵਾਅਦਾ। ਪੁਲਿਸ ਨੂੰ ਟੈਂਟਾਂ ਦੇ ਵਿੱਚ ਰਹਿਣ ਵਾਲਿਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਵਧੇਰੇ ਸ਼ਕਤੀਆਂ ਕੀਤੀਆਂ ਜਾਣਗੀਆਂ ਪ੍ਰਦਾਨ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਤੇ ਪੁਲਿਸ ਦੇ ਵੱਲੋਂ ਗੋਲੀ ਮਾਰਨ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ। ਪੀਲ ਪੁਲਿਸ ਅਨੁਸਾਰ ਘਟਨਾ ਦੇ ਦੌਰਾਨ ਕੋਈ ਪੁਲਿਸ ਅਧਿਕਾਰੀ ਨਹੀਂ ਜ਼ਖਮੀ। ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਵਿੱਚ ਰਹੇਗੀ ਧੁੱਪ। ਇਸ ਖੇਤਰ ਦੇ ਵਿੱਚ ਕਾਫੀ ਧੁੱਪ ਤੇ ਤਾਪਮਾਨ ਰਹੇਗਾ ਗਰਮ। ਖਬਰਾਂ ਵਿਸਥਾਰ ਦੇ ਨਾਲ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਹੁਣ ਜਨਤਕ ਥਾਵਾਂ ਦੇ ਉੱਤੇ ਟੈਂਟ ਢਾਹੁਣ ਨੂੰ ਗੈਰ ਕਾਨੂੰਨੀ ਬਣਾਉਣ ਦੇ ਲਈ ਕ੍ਰਿਮੀਨਲ ਕੋਡ ਦੇ ਵਿੱਚ ਸੋਧ ਕਰਨ ਤੇ ਪੁਲਿਸ ਨੂੰ ਇਹਨਾਂ ਤੰਬੂਆਂ ਦੇ ਵਿੱਚ ਰਹਿਣ ਵਾਲਿਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਵਧੇਰੇ ਸ਼ਕਤੀਆਂ ਦੇਣ ਦਾ ਵਾਅਦਾ ਕੀਤਾ ਗਿਆ ਹੈ। ਪਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਹ ਵੀ ਯਕੀਨੀ ਬਣਾਇਆ ਜਾਵੇਗਾ ਕਿ ਉਹਨਾਂ ਲੋਕਾਂ ਦੇ ਕੋਲ ਰਿਹਾਇਸ਼ ਅਤੇ ਹੋਰ ਸਹਾਇਤਾ ਤੱਕ ਪਹੁੰਚ ਹੋਵੇ। ਪੋਲੀਐਵ ਨੇ ਕਿਹਾ ਹੈ ਕਿ ਜਿੱਥੇ ਇਹ ਨਾਜਾਇਜ਼ ਤੰਬੂ ਹੁੰਦੇ ਨੇ, ਉੱਥੇ ਹਿੰਸਾ, ਨਸ਼ੇ, ਤਸਕਰੀ ਤੇ ਅੱਡੇ ਇਹ ਬਣ ਜਾਂਦੇ ਨੇ। ਲਿਬਰਲ ਲੀਡਰ ਮਾਰਕ ਕਾਰਨੀ ਅਤੇ ਐਨਡੀਪੀ ਲੀਡਰ ਜਗਮੀਤ ਸਿੰਘ ਨੇ ਹਾਲਾਂਕਿ ਪੋਲੀਐਵ ਦੇ ਇਸ ਪ੍ਰਸਤਾਵ ਦੀ ਨਿੰਦਾ ਕੀਤੀ ਹੈ, ਪਰ ਪੀਅਰੇ ਪੋਲੀਐਵ ਦਾ ਕਹਿਣਾ ਹੈ ਕਿ ਇਹਨਾਂ ਟੈਂਟਾਂ ਵਾਲੀਆਂ ਥਾਵਾਂ ਦੇ ਉੱਤੇ ਭੀੜ ਘਟਾਉਣਾ ਜ਼ਰੂਰੀ ਹੈ, ਕਿਉਂਕਿ ਇਹ ਜ਼ਿਆਦਾਤਰ ਇੱਥੇ ਇਲੀਗਲ ਕੰਮ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਇਸ ਲਈ ਮਾਰਕ ਕਾਰਨੀ ਪੁਲਿਸ ਨੂੰ ਵਾਧੂ ਅਥਾਰਟੀ ਦੇਣਗੇ ਤਾਂ ਕਿ ਉਹ ਇਹ ਟੈਂਟ ਜਿਹੜੇ ਨੇ, ਟੈਂਟਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਇੱਥੋਂ ਜਨਤਕ ਥਾਵਾਂ ਤੋਂ ਹਟਾ ਸਕਣ। ਉਹਨਾਂ ਕਿਹਾ ਕਿ ਸਾਡੀ ਸਰਕਾਰ ਜਿਹੜੀ ਹੈ, ਸਰਕਾਰ ਆਉਣ ਦੇ ਉੱਤੇ ਅਸੀਂ ਇਹ ਸ਼ਕਤੀ ਪ੍ਰਦਾਨ ਪੁਲਿਸ ਨੂੰ ਕਰਾਂਗੇ। ਹਾਲਾਂਕਿ ਬਾਕੀ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੂੰ ਇਹ ਫੈਸਲਾ ਪਸੰਦ ਨਹੀਂ ਆ ਰਿਹਾ ਤੇ ਉਹ ਇਸ ਫੈਸਲੇ ਦੀ ਨਿੰਦਾ ਕਰ ਰਹੇ ਨੇ। ਵੈਨਕੂਵਰ ਸਥਿਤ ਇੱਕ ਪ੍ਰਵਾਸੀ ਐਸੋਸੀਏਸ਼ਨ ਮੋਸੈਕ ਦੀ ਸੀਈਓ ਨੇ ਕਿਹਾ ਹੈ ਕਿ ਕੋਈ ਇੱਕ ਵੋਟ ਅਜਿਹੀ ਨਹੀਂ ਹੈ ਕਿ ਇੱਕ ਪ੍ਰਵਾਸੀ ਵੋਟ ਕਰੇਗਾ, ਬਲਕਿ ਬਹੁਤ ਸਾਰੇ ਪ੍ਰਵਾਸੀ ਜਿਹੜੇ ਨੇ, ਕੈਨੇਡੀਅਨ ਪ੍ਰਵਾਸੀ ਵੋਟ ਕਰਨ ਦੇ ਲਈ ਤਿਆਰ ਨੇ ਔਰ ਇਹ ਵਿਭਿੰਨ ਭਾਈਚਾਰੇ ਯਾਨੀ ਵੱਖ-ਵੱਖ ਭਾਈਚਾਰੇ ਤੋਂ ਨੇ। ਕੁਝ ਚੀਜ਼ਾਂ ਨੇ, ਉਹਨਾਂ ਨੇ ਕਿਹਾ ਕਿ ਜੋ ਸਾਡੇ ਲਈ ਮਾਇਨੇ ਰੱਖਦੀਆਂ ਨੇ, ਬੇਸ਼ੱਕ ਜਿਵੇਂ ਕਿ ਸਾਰੇ ਜਿਹੜੇ ਕੈਨੇਡੀਅਨ ਨੇ ਉਹ ਵੋਟ ਕਰਦੇ ਨੇ, ਤਾਂ ਪ੍ਰਵਾਸੀ ਵੋਟ ਇਸ ਵਿਚਾਰ ਨੂੰ ਦਰਸਾਉਂਦਾ ਹੈ ਕਿ ਪ੍ਰਵਾਸੀ ਚੋਣਾਂ ਦੇ ਵਿੱਚ ਸਮੂਹਿਕ ਤੌਰ ਦੇ ਉੱਤੇ ਇੱਕੋ ਜਿਹੇ ਮੁੱਦਿਆਂ ਦੇ ਲਈ ਹੀ ਵੋਟ ਪਾ ਰਹੇ ਨੇ। ਪਰ ਮਾਹਰ ਇਹ ਕਹਿੰਦੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ। ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਕੈਨੇਡੀਅਨ ਪ੍ਰਵਾਸੀ ਕੈਨੇਡੀਅਨ ਮੂਲ ਦੇ ਵੋਟਰਾਂ ਦੇ ਵਾਂਗ ਹੀ ਵੋਟ ਪਾਉਣਗੇ ਤੇ ਆਪੋ ਆਪਣੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹ ਵੋਟ ਕਰਨਗੇ। ਕੈਨੇਡੀਅਨ ਪ੍ਰਵਾਸੀ ਵੀ ਬਾਕੀ ਆਬਾਦੀ ਦੇ ਵਾਂਗ ਵੋਟ ਪਾਉਣਗੇ, ਕਿਉਂਕਿ ਦੇਸ਼ ਇੱਕ ਹਫ਼ਤੇ ਤੋਂ ਵੀ ਘੱਟ ਸਮੇਂ ਦੇ ਵਿੱਚ ਚੋਣਾਂ ਲਈ ਤਿਆਰ ਹੈ। ਵੈਨਕੂਵਰ ਸਥਿਤ ਇੱਕ ਪ੍ਰਵਾਸੀ ਐਸੋਸੀਏਸ਼ਨ ਮੋਸੈਕ ਦੀ ਸੀਈਓ ਨੇ ਕਿਹਾ ਹੈ ਕਿ ਕੋਈ ਇੱਕ ਵੋਟ ਨਹੀਂ ਹੈ, ਬਲਕਿ ਇੱਕ ਪ੍ਰਵਾਸੀ ਵੋਟ। ਅਸੀਂ ਵੱਖ-ਵੱਖ ਭਾਈਚਾਰੇ ਤੋਂ ਹਾਂ। ਕੁਝ ਚੀਜ਼ਾਂ ਨੇ ਜੋ ਸਾਡੇ ਲਈ ਮਾਇਨੇ ਰੱਖਦੀਆਂ ਨੇ, ਬੇਸ਼ੱਕ ਜਿਵੇਂ ਕਿ ਸਾਰੇ ਕੈਨੇਡੀਅਨ ਕਰਦੇ ਨੇ, ਪ੍ਰਵਾਸੀ ਵੋਟ ਇਸ ਵਿਚਾਰ ਨੂੰ ਦਰਸਾਉਂਦਾ ਹੈ ਕਿ ਪ੍ਰਵਾਸੀ ਚੋਣਾਂ ਦੇ ਵਿੱਚ ਸਮੂਹਿਕ ਤੌਰ ਤੇ ਇੱਕੋ ਜਿਹੇ ਮੁੱਦਿਆਂ ਲਈ ਵੋਟ ਪਾ ਰਹੇ ਨੇ, ਪਰ ਮਾਹਰ ਕਹਿੰਦੇ ਨੇ ਕਿ ਅਜਿਹੀ ਕੋਈ ਗੱਲ ਨਹੀਂ ਹੈ। ਮਾਹਰਾਂ ਦਾ ਕਹਿਣਾ ਹੈ ਕਿ ਕੈਨੇਡੀਅਨ ਪ੍ਰਵਾਸੀ ਕੈਨੇਡੀਅਨ ਮੂਲ ਦੇ ਵੋਟਰਾਂ ਵਾਂਗ ਹੀ ਵੋਟ ਪਾਉਣਗੇ। ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਕਿਹਾ ਕਿ ਨਵੇਂ ਆਉਣ ਵਾਲਿਆਂ ਨੂੰ ਸ਼ਾਇਦ ਕੈਨੇਡਾ ਦੇ ਵਿੱਚ ਪੈਦਾ ਹੋਏ ਲੋਕਾਂ ਵਾਂਗ ਹੀ ਬਹੁਤ ਸਾਰੀਆਂ ਸਮੱਸਿਆਵਾਂ ਹੋਣਗੀਆਂ। ਉਹ ਰਿਹਾਇਸ਼ ਦੀ ਕੀਮਤ ਬਾਰੇ ਚਿੰਤਤ ਨੇ, ਉਹ ਪਰਿਵਾਰਕ ਡਾਕਟਰ ਲੈਣ ਬਾਰੇ ਚਿੰਤਤ ਨੇ ਜਾਂ ਡਾਕਟਰੀ ਪ੍ਰਕਿਰਿਆਵਾਂ ਲਈ ਉਡੀਕ ਸਮੇਂ ਬਾਰੇ ਚਿੰਤਤ ਨੇ, ਪਰ ਕੈਨੇਡੀਅਨ ਪ੍ਰਵਾਸੀਆਂ ਦੀਆਂ ਵੋਟਾਂ ਬਹੁਤ ਜ਼ਿਆਦਾ ਸੰਘਣੇ ਪ੍ਰਵਾਸੀ ਹਲਕਿਆਂ ਦੇ ਵਿੱਚ ਵਧੇਰੇ ਸ਼ਕਤੀ ਰੱਖ ਸਕਦੀਆਂ ਨੇ। ਉਹਨਾਂ ਹਲਕਿਆਂ ਦੇ ਵਿੱਚ ਜਿੱਥੇ ਪ੍ਰਵਾਸੀ ਵੋਟਰਾਂ ਦੀ ਗਿਣਤੀ ਜ਼ਿਆਦਾ ਹੈ, ਗ੍ਰੇਟਰ ਵੈਨਕੂਵਰ ਏਰੀਏ ਵਿੱਚ, ਗ੍ਰੇਟਰ ਟੋਰਾਂਟੋ ਏਰੀਏ ਦੇ ਵਿੱਚ ਇਹ ਉਹੀ ਥਾਂ ਹੈ ਜਿੱਥੇ ਪ੍ਰਵਾਸੀ ਮਾਇਨੇ ਰੱਖਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਾਂ ਦੇ ਹੋਰ ਵਿਸ਼ਿਆਂ ਤੇ ਪਰਛਾਵੇਂ ਪੈਣ ਤੋਂ ਪਹਿਲਾਂ ਇਮੀਗ੍ਰੇਸ਼ਨ ਦੇ ਚੋਣ ਪ੍ਰਚਾਰ ਤੇ ਕਬਜ਼ਾ ਕਰਨ ਦੀ ਉਮੀਦ ਸੀ, ਪਰ ਕੈਨੇਡੀਅਨ ਪ੍ਰਵਾਸੀਆਂ ਦੇ ਦੇਸ਼ ਦੀਆਂ ਇਮੀਗ੍ਰੇਸ਼ਨ ਨੀਤੀਆਂ ਬਾਰੇ ਓਨੇ ਹੀ ਚਿੰਤਤ ਹੋਣ ਦੀ ਸੰਭਾਵਨਾ ਹੈ ਜਿੰਨੇ ਕੈਨੇਡੀਅਨ ਮੂਲ ਦੇ ਵੋਟਰ। ਉਹਨਾਂ ਦੀਆਂ ਚਿੰਤਾਵਾਂ ਕੈਨੇਡਾ ਦੇ ਵਿੱਚ ਪੈਦਾ ਹੋਏ ਲੋਕਾਂ ਦੇ ਨਾਲ ਮਿਲਦੀਆਂ ਜੁਲਦੀਆਂ ਹੋ ਸਕਦੀਆਂ ਨੇ। ਇਸ ਹੱਦ ਤੱਕ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਇਮੀਗ੍ਰੇਸ਼ਨ ਰਿਹਾਇਸ਼ ਦੇ ਨਾਲ ਜੁੜਿਆ ਹੋਇਆ ਹੈ। ਉਹ ਵੀ ਉਸੇ ਤਰ੍ਹਾਂ ਹੋ ਸਕਦੇ ਨੇ ਜਿਵੇਂ ਹਰ ਕੋਈ ਇਸ ਬਾਰੇ ਚਿੰਤਤ ਹੈ। ਹੋਰ ਕੈਨੇਡੀਅਨ ਪ੍ਰਵਾਸੀ ਇਹ ਦੇਖਣਗੇ ਕਿ ਸੰਘੀ ਪਾਰਟੀ ਦੇ ਨੇਤਾ ਇਮੀਗ੍ਰੇਸ਼ਨ ਨੂੰ ਕਿਵੇਂ ਸੰਬੋਧਿਤ ਕਰਦੇ ਨੇ, ਕਿਉਂਕਿ ਇਮੀਗ੍ਰੇਸ਼ਨ ਵਿਰੋਧੀ ਭਾਵਨਾਵਾਂ ਵਧਦੀਆਂ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਭਰੋਸੇ ਨੂੰ ਬਹਾਲ ਕਰਨ ਤੇ ਦੁਬਾਰਾ ਬਣਾਉਣ ਦੇ ਲਈ ਪਾਰਟੀਆਂ ਦੇ ਕੋਲ ਇੱਕ ਯੋਜਨਾ ਨੂੰ ਦੇਖਣ ਬਾਰੇ ਵੀ ਧਿਆਨ ਰੱਖਣਗੇ, ਨਾ ਸਿਰਫ ਰਾਸ਼ਟਰੀ ਪੱਧਰ ਤੇ ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ। ਉਹਨਾਂ ਕਿਹਾ ਕਿ ਅਸੀਂ ਇਸ ਬਾਰੇ ਬਹਿਸ ਕਰ ਸਕਦੇ ਹਾਂ ਕਿ ਅਸੀਂ ਦੇਸ਼ ਵਿੱਚ ਕਿੰਨੇ ਪ੍ਰਵਾਸੀ ਲਿਆਉਂਦੇ ਹਾਂ, ਪਰ ਅੰਤ ਦੇ ਵਿੱਚ ਕੈਨੇਡਾ ਇੱਕ ਅਜਿਹਾ ਦੇਸ਼ ਹੈ ਜੋ ਪ੍ਰਵਾਸੀਆਂ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਹੈ। ਅਮਰੀਕੀ ਪ੍ਰਵਾਸੀਆਂ ਦੇ ਮੁਕਾਬਲੇ ਕੈਨੇਡਾ ਦੇ ਵਿੱਚ ਵਧੇਰੇ ਪ੍ਰਵਾਸੀ ਨਾਗਰਿਕ ਬਣ ਰਹੇ ਨੇ ਤੇ ਇਸ ਦਾ ਮਤਲਬ ਹੈ ਕਿ ਕੈਨੇਡੀਅਨ ਪ੍ਰਵਾਸੀਆਂ ਦੀਆਂ ਵੋਟਾਂ ਅਮਰੀਕੀ ਪ੍ਰਵਾਸੀਆਂ ਦੇ ਮੁਕਾਬਲੇ ਵਧੇਰੇ ਮਾਇਨੇ ਰੱਖ ਸਕਦੀਆਂ ਨੇ। ਲਗਭਗ ਸਾਰੇ ਕੈਨੇਡੀਅਨ ਪ੍ਰਵਾਸੀ ਕੈਨੇਡੀਅਨ ਨਾਗਰਿਕ ਬਣ ਗਏ ਨੇ। ਅਮਰੀਕਾ ਦੇ ਵਿੱਚ ਇਹ ਸਿਰਫ ਅੱਧਾ ਹੈ, ਇਸ ਲਈ ਪ੍ਰਵਾਸੀ ਵੋਟਰ ਅਮਰੀਕਾ ਨਾਲੋਂ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਮਾਇਨੇ ਰੱਖਦੇ ਨੇ। ਇਹ ਵੀ ਸੁਝਾਅ ਦਿੰਦਾ ਹੈ ਕਿ ਸੰਘੀ ਪਾਰਟੀ ਦੇ ਨੇਤਾ ਅਕਸਰ ਚੋਣ ਪ੍ਰਚਾਰ ਦੌਰਾਨ ਖਾਸ ਨਸਲਾਂ ਨੂੰ ਨਿਸ਼ਾਨਾ ਨਹੀਂ ਬਣਾਉਂਦੇ ਜਿੱਥੇ ਉਹ ਅਮਰੀਕਾ ਦੇ ਵਿੱਚ ਹੋ ਸਕਦੇ ਨੇ। ਕੈਨੇਡੀਅਨ ਸੰਦਰਭ ਦੇ ਵਿੱਚ ਤੁਹਾਨੂੰ ਅਮਰੀਕਾ ਦੇ ਵਿੱਚ ਮਿਲਣ ਵਾਲੇ ਨਸਲੀ ਭੜਕਾਅ ਜਾਂ ਉਹੀ ਘਿਨੌਣੇ ਨਿਸ਼ਾਨਾ ਨਹੀਂ ਮਿਲਦੇ ਤੇ ਇਹ ਅੰਸ਼ਕ ਤੌਰ ਦੇ ਉੱਤੇ ਇਸ ਲਈ ਹੈ ਕਿਉਂਕਿ ਪ੍ਰਵਾਸੀ ਮੈਟਰੋ ਵੈਨਕੂਵਰ ਵਰਗੀਆਂ ਮਹੱਤਵਪੂਰਨ ਥਾਵਾਂ ਤੇ ਕੇਂਦਰਿਤ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਉਧਰ ਚੋਣਾਂ ਦਾ ਮਾਹੌਲ ਹੈ ਤੇ ਸਿਆਸੀ ਸਰਗਰਮੀਆਂ ਕਾਫੀ ਤੇਜ਼ ਹੋ ਰੱਖੀਆਂ ਨੇ, ਕਿਉਂਕਿ ਕੁਝ ਹੀ ਦਿਨਾਂ ਦੇ ਬਾਅਦ ਕੈਨੇਡਾ ਦੇ ਵਿੱਚ ਨਵੀਂ ਸਰਕਾਰ ਬਣਨ ਵਾਲੀ ਹੈ। ਸਰਕਾਰ ਕਿਸ ਦੀ ਹੋਏਗੀ, ਇਹ ਅਜੇ ਕੁਝ ਪਤਾ ਨਹੀਂ ਹੈ, ਪਰ ਆਪੋ ਆਪਣੀ ਪਾਰਟੀ ਦੇ ਵੱਲੋਂ ਸਾਰੇ ਨੁਮਾਇੰਦੇ ਜਿਹੜੇ ਨੇ ਉਹ ਜ਼ੋਰ ਲਗਾ ਰਹੇ ਨੇ, ਚੋਣ ਪ੍ਰਚਾਰ ਦੇ ਵਿੱਚ ਕੋਈ ਕਮੀ ਨਹੀਂ ਛੱਡ ਰਹੇ। ਸਰੀ ਸੈਂਟਰ ਤੋਂ ਰਣਦੀਪ ਸਰਾਏ ਦੀ ਰਾਈਡਿੰਗ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਿਵੇਂ ਦਾ ਹੁੰਗਾਰਾ ਰਣਦੀਪ ਸਰਾਏ ਨੂੰ ਮਿਲ ਰਿਹਾ ਹੈ ਤੇ ਖਾਸ ਕਰਕੇ ਕਿਹੜੇ ਮੁੱਦੇ ਉਹਨਾਂ ਦੇ ਲਈ ਖਾਸ ਨੇ, ਇਸ ਬਾਬਤ ਗੱਲਬਾਤ ਕੀਤੀ ਰਣਦੀਪ ਸਰਾਏ ਦੇ ਨਾਲ। ਰਣਦੀਪ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਹਲਕੇ ਦਾ ਕੀ ਹਾਲ ਚਾਲ ਹੈ, ਤੁਹਾਡੇ ਹਲਕੇ ਦੇ ਲੋਕਾਂ ਦਾ ਤੇ ਉੱਥੋਂ ਦੇ ਮੁੱਦਿਆਂ ਦਾ ਕੀ ਹਾਲ ਚਾਲ ਹੈ, ਇਲੈਕਸ਼ਨ ਕੈਂਪੇਨ ਕਿਵੇਂ ਚੱਲ ਰਹੀ ਹੈ?
ਦੇਖੋ, ਵੈਰੀ ਗੁੱਡ, ਬਹੁਤ ਵਧੀਆ ਚੱਲ ਰਹੀ। ਰਾਤੀ ਸਾਡੀ ਰੈਲੀ ਸੀਗੀ ਮਾਰਕ ਕਾਰਨੀ ਦੇ ਨਾਲ ਸਰੀ ਦੇ ਵਿੱਚ, ਕਲੋਵਰਡੇਲ ਐਗਰੀਪਲੈਕਸ ਦੇ ਵਿੱਚ ਹੋਇਆ।
ਹੂੰ ਹੂੰ
ਮੇਰੇ ਖਿਆਲ ਤਿੰਨ ਸਾਢੇ ਤਿੰਨ ਹਜ਼ਾਰ ਅ, ਜਣੇ ਆਏ ਉੱਥੇ ਰੈਲੀ ਤੋਂ, ਵਨ ਆਫ the ਲਾਰਜੈਸਟ ਹੋਈ ਆਪਣੇ ਇਲਾਕੇ ਦੇ ਵਿੱਚ, ਔਰ ਅ, ਉਹ ਵੀ ਅਨਹੈਲਡ ਕੰਜ਼ਰਵੇਟਿਵ ਏਰੀਆ ਦੇ ਵਿੱਚ ਹੋਈ ਸੀ।
ਹੂੰ
ਸੋ ਮੋਮੈਂਟਮ ਬਹੁਤ ਸਟਰੋਂਗ ਹੈ। ਲੋਕ ਬੜੇ ਅ, ਅ, ਬੜੇ ਕੰਸਰਨਡ ਵੀ ਬਹੁਤ ਹੈ, ਕਿਉਂਕਿ ਡੋਨਲਡ ਟਰੰਪ ਦੇ ਟੈਰਿਫਾਂ ਕਰਕੇ ਲੋਕ ਡਰੇ ਹੋਏ। I think ਇਸ ਕਰਕੇ ਵੋਟਰ ਟਰਨਆਊਟ ਬਹੁਤ ਹਾਈ ਹੈ ਕਿ ਉਹ ਚਾਹੁੰਦੇ ਕਿ ਸਟਰੋਂਗ ਗਵਰਨਮੈਂਟ ਹੋਵੇ ਔਰ ਮੈਜੋਰਿਟੀ ਗਵਰਨਮੈਂਟ ਹੋਵੇ, ਔਰ ਉਹ ਕਾਫੀ ਕਾਰਨੀ ਸਾਹਿਬ ਤੇ ਇੰਪ੍ਰੈਸਡ ਹੈ ਕਿ ਅ, ਇਹ ਲੀਡ ਕਰ ਸਕਦੇ ਕੰਟਰੀ ਨੂੰ ਇਨ ਅ ਪ੍ਰੋਪਰ ਵੇ।
ਹੂੰ ਜੀ ਰਣਦੀਪ ਜੀ, ਅ, ਸਰੀ ਸੈਂਟਰ ਦੇ ਹਲਕੇ ਦੇ ਜਿਹੜੇ ਲੋਕ ਹੈ, ਤੁਹਾਨੂੰ ਬਹੁਤ ਪਿਆਰ ਵੀ ਕਰਦੇ ਨੇ, ਹਮੇਸ਼ਾ ਉੱਥੇ ਮੁੱਦਿਆਂ ਦਾ ਜਿਹੜਾ ਜ਼ਿਕਰ ਤੁਸੀਂ ਕਰਦੇ ਰਹਿੰਦੇ ਹੋ, ਔਰ ਆਮ ਤੌਰ ਦੇ ਉੱਤੇ ਅੱਜ ਵੀ ਜਦੋਂ ਅਸੀਂ ਪਹੁੰਚੇ ਹਾਂ, ਬਹੁਤ ਸਾਰੇ ਸਟੂਡੈਂਟਸ ਵੀ ਤੁਹਾਡੇ ਕੋਲ ਆ ਰਹੇ ਆ, ਹੋਰ ਲੋਕ ਤੁਹਾਡੇ ਕੋਲ ਆ ਰਹੇ ਨੇ ਆਪਣੇ ਮੁੱਦੇ ਲੈ ਕੇ। ਸੋ ਹਲਕੇ ਦੇ ਲੋਕਾਂ ਦੇ ਹਾਲਾਤ ਥੋੜੇ ਜਾਨਣਾ ਚਾਹਾਂਗੇ ਵੀ ਹੁਣ ਤੁਸੀਂ ਵਿਜ਼ਿਟ ਕਰ ਰਹੇ ਹੋ ਤਾਂ ਉਹਨਾਂ ਦੀ ਮੇਨ ਮੁੱਦੇ ਕੀ ਹੈ, ਮੇਨ ਡਿਮਾਂਡ ਕੀ ਹੈ?
ਅ, ਦੇਖੋ, I think main demand tariff the fear ਜਿਹਦਾ ਇਹ ਹਰ ਇੱਕ ਦੇ ਸ਼ੰਕਾ ਤੇ ਆ।
ਹੂੰ
ਇਹ ਤੋਂ ਨੈਕਸਟ ਪ੍ਰੋਬਬਲੀ ਹੈਗਾ ਹਾਊਸਿੰਗ ਹਾਊਸਿੰਗ ਅਫੋਰਡੇਬਿਲਿਟੀ।
ਹੂੰ ਹੂੰ
ਮਹਿੰਗਾਈ ਦੇ ਉੱਤੇ ਬਹੁਤ ਹੈਗਾ। ਦੁਨੀਆ ਦੇ ਵਿੱਚ ਪਿਛਲੇ ਦੋ ਤਿੰਨ ਸਾਲਾਂ 'ਚ ਬਹੁਤ ਮਹਿੰਗਾਈ ਹੋ ਗਈ ਇੱਕਦਮ, ਲੜਾਈ ਰਸ਼ੀਆ ਕਰਕੇ, ਚਾਈਨਾ ਦੀ ਜ਼ੀਰੋ ਕੋਵਿਡ ਪਾਲਿਸੀ ਕਰਕੇ, ਅ, ਉਹਨਾਂ ਫੂਡ ਪ੍ਰਾਈਸਸ, ਖਾਣਾ ਚੀਜ਼ਾਂ ਦੀ ਖਾਸ ਕਰਕੇ ਹੋ ਗਈ।
ਜੀ ਹੂੰ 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 ਹੂੰ
ਹਾਊਸਿੰਗ ਦੇ ਵਿੱਚ ਇੰਟਰਸਟ ਰੇਟ ਕਰਕੇ, ਔਰ ਇੰਟਰਸਟ ਰੇਟ ਵਧਾਉਣੇ ਪਏ ਮਹਿੰਗਾਈ ਨੂੰ ਕੰਟਰੋਲ ਕਰਨ ਵਾਸਤੇ।
ਹੂੰ ਹੂੰ ਹੂੰ
ਸੋ ਉਹ ਚੀਜ਼ਾਂ ਉਹਨਾਂ ਦੀ ਕੰਸਰਨ ਹੈ। ਐਂਡ I ਥਿੰਕ ਉਹ ਕਾਫੀ ਡੈਂਟਲ ਕੇਅਰ ਦੇ ਉੱਤੇ ਬਹੁਤ ਖੁਸ਼ ਆ।
ਹੂੰ
ਉਹਨਾਂ ਨੂੰ ਡਰ ਆ ਕਿ ਅ, ਜੇ ਡੈਂਟਲ ਜੇ ਹੋਰ ਸਰਕਾਰ ਆ ਗਈ ਤਾਂ ਸ਼ਾਇਦ ਸਾਡੀ ਡੈਂਟਲ, ਫਾਰਮਾ ਕੇਅਰ, ਜਿਹੜੇ ਕਿਸੇ ਹੁਣ ਡਾਇਬੈਟਿਕ ਦੀ ਕੇਅਰ ਕਰਨ ਲੱਗੇ, ਇਹ ਕਿੱਥੇ ਜਾਣਗੇ, ਚਾਈਲਡ ਕੇਅਰ ਕੀ ਹੋ ਜਾਊਗਾ?
ਹੂੰ ਹੂੰ ਹੂੰ
ਇਹ ਚੀਜ਼ਾਂ ਬਹੁਤ ਇੰਪੋਰਟੈਂਟ ਇਸ਼ੂ ਹੈਗੀਆਂ।
ਹੂੰ
ਸੋ ਅਫੋਰਡੇਬਿਲਿਟੀ ਨੂੰ ਐਡਰੈਸ ਕਰਨ ਲਈ ਸਾਡਾ ਬਹੁਤ ਵੱਡਾ ਅ, ਮਸਲਾ ਹੈਗਾ ਕਿ ਰਾਤੀ ਕਾਰਨੀ ਸਾਹਿਬ ਨੇ ਵੀ ਕਿਹਾ ਕਿ ਮੇਰਾ ਗੋਲ ਹੈ ਕਿ ਮੈਂ ਆਉਣ ਵਾਲੇ ਚਾਰ ਸਾਲ ਜਿਹੜੇ ਮੇਰੇ ਟਰਮ ਦੇ ਹੋ ਪਹਿਲੀ ਦੇ ਹੋ ਗਏ, ਉਹਦੇ ਵਿੱਚ ਮੈਂ ਵੀਹ ਹਜ਼ਾਰ ਇਨ ਪਰ ਕੈਪੀਟਾ ਜੀ ਡੀ ਪੀ ਲੋਕਾਂ ਦੀ ਵਧਾਊਂਗਾ।
ਹੂੰ
ਤਾਂ ਉਹਦਾ ਭਾਵ ਕੀ ਕਿ ਅਸੀਂ ਵੀਹ ਹਜ਼ਾਰ ਡਾਲਰ ਵੱਧ ਬਣਾਵਾਂਗੇ, ਚਾਹੇ ਥਰੂ ਸਪੋਰਟ, ਚਾਹੇ ਥਰੂ ਇੰਡਸਟਰੀ, ਚਾਹੇ ਵੇਜ ਇਨਕਰੀਸ ਹੋਏ, ਅ, ਕੁੱਲ ਮਿਲਾ ਕੇ ਇਹਨੂੰ ਇਨਕਰੀਸ ਕਰਾਂਗੇ।
ਹੂੰ ਹੂੰ ਹੂੰ
ਸੋ ਇਹੀ ਇਹ ਲੋਕਾਂ ਦੀ ਡਿਮਾਂਡ ਹੈ ਔਰ ਉਹ ਇਸ ਗੱਲ ਨੂੰ ਸੁਣਦੇ, ਇਸ ਕਰਕੇ ਪੋਲ 'ਚ ਹਾਇਰ ਹੈ।
ਹੂੰ
ਅ, ਦੂਸਰੀ ਹੈਗੀ ਕਿ ਉਹਨਾਂ ਦੀ ਕਾਸਟ ਜਿਹੜੀ ਉਹ ਲੋਅਰ ਕਿੱਦਾਂ ਕਰਨੀ।
ਹੂੰ ਹੂੰ
ਸਭ ਤੋਂ ਬਿਗੇਸਟ ਚੀਜ਼ ਜਿਹੜੀ ਮਹਿੰਗਾਈ, ਵਿਆਜ ਜਦੋਂ ਹਾਈ ਹੋਇਆ, ਉਹਨਾਂ ਰੈਂਟ ਵੀ ਹਾਈ ਹੋ ਗਏ, ਉਹਦੇ ਨਾਲ ਘਰਾਂ ਦਾ ਮੋਰਗੇਜ ਵੀ ਹਾਈ ਹੋਇਆ, ਉਹ ਸੱਤ ਵਾਰੀ ਡ੍ਰੌਪ ਹੋ ਚੁੱਕਾ।
ਹੂੰ ਹੂੰ
I think ਜੇ ਟੈਰਿਫ ਦੀ ਗੱਲ ਨਾ ਹੁੰਦੀ ਤਾਂ I think ਅੱਜ ਚਾਰ ਪੰਜ ਵਾਰੀ ਹੋਰ ਡ੍ਰੌਪ ਹੋਣ ਨੂੰ ਫਿਰਦਾ ਸੀ।
ਹੂੰ ਹੂੰ ਹੂੰ
ਸੋ I think ਉਹਨੇ ਹੁਣ ਕਿਹਾ ਥੋੜਾ ਹੋਲਡ ਹੈ, ਪਰ I think next meeting ਤੱਕ ਕੁਆਟਰ ਪੁਆਇੰਟ ਫੇਰ ਡ੍ਰੌਪ ਹੋਊਗਾ, ਇੱਦਾਂ ਇੱਦਾਂ ਥੱਲੇ ਆਉਂਦਾ, ਡੇਢ ਪਰਸੈਂਟ ਹੋਰ ਡ੍ਰੌਪ ਹੋ ਜੂ।
ਹੂੰ ਹੂੰ ਜੀ ਅੱਛਾ, ਡੈਂਟਲ, ਡਾਕਟਰ ਤੇ ਡਰੱਗਸ, ਇਹ ਤਿੰਨੋਂ ਮੁੱਦੇ ਬਹੁਤ ਅਹਿਮ ਨੇ।
ਹਾਂਜੀ, ਬਿਲਕੁਲ।
ਅ, ਹੁੰਦੀਆਂ ਤੁਸੀਂ ਸਟੋਰੀਜ਼ ਵੀ ਲਗਾ ਲਓ, ਹਰ ਨਿਊਜ਼ਪੇਪਰ, ਹਰ ਪਲੇਟਫਾਰਮ ਦੇ ਉੱਤੇ ਹੈਡਲਾਈਨਸ ਆ ਰਹੀ ਹੈ ਆ ਰਹੀ ਹੈ ਕਿਉਂਕਿ ਇਲੈਕਸ਼ਨ ਦਾ ਸਮਾਂ ਹੈ ਨਾ, ਤਿੰਨਾਂ ਮੁੱਦਿਆਂ ਦੇ ਉੱਤੇ ਬਹੁਤ ਫੋਕਸ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਲਿਬਰਲ ਟੈਕਲ ਇਹਨਾਂ ਨੂੰ ਕਿਵੇਂ ਕਰੇਗੀ?
ਸ਼ੋਰ, ਦੇਖੋ, ਇਹ ਇਹ ਪਹਿਲੀ ਗੱਲ ਤਾਂ ਡੈਂਟਲ ਤੇ ਆਲਰੇਡੀ ਅਸੀਂ ਕਰ ਦਿੱਤਾ।
ਹੂੰ
ਅਸੀਂ ਅ, ਸਭ ਤੋਂ ਪਹਿਲਾਂ ਸਟੈਪ ਬਾਈ ਸਟੈਪ ਕੀਤਾ। ਕਈ ਲੋਕ ਪੁੱਛਦੇ ਕਾਹਤੇ ਇੱਦਾਂ ਸਲੋ, ਕਿਉਂਕਿ ਫਾਈਨੈਂਸ਼ੀਅਲੀ ਵੀ ਤੁਹਾਨੂੰ ਪ੍ਰੋਵਿੰਸ ਤੇ, ਕਿਉਂਕਿ ਪ੍ਰੋਵਿੰਸ ਨੂੰ ਅਸੀਂ ਨਾਲ ਐਡ ਕਰੀਦਾ ਦੋਨੇ ਪਾਰਟਨਰ ਹੁੰਦੇ ਡੈਂਟਲ ਕੇਅਰ।
ਹੂੰ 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 ਹੂੰ
ਸੋ ਰੈਵਨਿਊ ਵੀ ਜਨਰੇਟ ਕਰਨਾ ਤਾਂ ਹੀ ਤੁਸੀਂ ਪੇ ਕਰ ਸਕਦੇ।
ਹੂੰ ਜੀ।
ਸੋ ਡੈਂਟਲ ਕੇਅਰ ਪਹਿਲਾਂ ਚੌਦਾਂ ਤੋਂ ਥੱਲੇ ਤੇ ਪੈਂਹਠ ਐਂਡ ਓਵਰ, ਫਿਰ ਅਠਾਰਾਂ ਤੋਂ ਥੱਲੇ ਐਡ ਕਰਤੇ।
ਹੂੰ
ਹੁਣ ਸਾਰੇ ਏਜ ਗਰੁੱਪ ਮੇ ਫਸਟ ਤੋਂ ਹੋ ਗਿਆ ਔਰ ਰਜਿਸਟ੍ਰੇਸ਼ਨ ਕਰੋ ਔਰ ਤੁਸੀਂ ਜ਼ੀਰੋ ਤੋਂ ਲੈ ਕੇ ਸੌ ਸਾਲ ਦੀ ਉਮਰ ਤੱਕ ਤੁਸੀਂ ਜਾਂ ਅਨਲਿਮਿਟਿਡ ਏਜ ਤੱਕ ਤੁਸੀਂ, ਜਿਹਨਾਂ ਕੋਲ ਡੈਂਟਲ ਕਵਰੇਜ ਨਹੀਂ ਤਾਂ ਨੱਬੇ ਹਜ਼ਾਰ ਤੋਂ ਥੱਲੇ ਆ, ਤੁਹਾਡੀ ਡੈਂਟਲ ਕਵਰੇਜ ਹੋਊਗੀ।
ਜੀ।
ਔਰ ਅ, ਜਵਾੜੇ ਡੈਂਟਲ ਕੇਅਰ, ਕਿਉਂਕਿ ਰੀਅਲੀ ਜਦੋਂ ਤੁਸੀਂ ਉਹ ਏਜਾਂ ਤੇ ਹੁੰਦੇ ਉਦੋਂ ਤੁਹਾਨੂੰ ਲੋੜ ਹੁੰਦੀ ਹੈ।
ਹੂੰ ਹੂੰ
ਜਦੋਂ ਤੁਸੀਂ ਐਕਚੁਅਲ ਵਰਕ ਕਰਦੇ ਉਦੋਂ ਤੁਹਾਡੇ ਡੈਂਟਲ ਕੇਅਰ ਦਾ ਕਾਸਟ ਵੀ ਥੋੜਾ ਘੱਟ ਹੀ ਹੁੰਦਾ।
ਹੂੰ ਜੀ।
ਅ, ਬੱਚਿਆਂ ਦਾ ਜ਼ਿਆਦਾ ਹੁੰਦਾ ਜਾਂ ਸਿਆਣਿਆਂ ਦਾ ਜ਼ਿਆਦਾ ਹੁੰਦਾ, ਪਰ it ads ਹਜ਼ਾਰ ਕੁ ਡਾਲਰ ਈਚ ਫੈਮਿਲੀ ਦਾ ਐਨੂਅਲ ਖਰਚ ਡੈਂਟਲ ਕੇਅਰ ਤੇ ਹੋ ਜਾਂਦਾ।
ਹੂੰ ਹੂੰ
ਸੋ ਇਹਦੇ ਨਾਲ ਤੁਹਾਨੂੰ ਐਟਲੀਸਟ ਥਾਊਜ਼ੈਂਡ, ਕਈ ਮੈਨੂੰ ਮਿਲੇ ਉਹ ਪ੍ਰਾਈਵੇਟਲੀ ਤਿੰਨ ਤਿੰਨ ਸੌ ਡਾਲਰ ਮਹੀਨੇ ਦਾ ਦਿੰਦੇ ਆ just to have a dental care coverage for the family, ਜਿਹੜਾ ਵੀ ਛੱਤੀ ਸੌ ਸਾਲ ਦਾ ਹੋ ਜਾਂਦਾ ਆ।
ਹੂੰ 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 ਜੀ।
So this will save that. ਦੂਸਰੀ ਡਾਕਟਰ ਦੀ ਆ ਗਈ। ਡਾਕਟਰ ਦੇ ਦੋ ਤਿੰਨ ਸਟ੍ਰੈਟਜੀ ਹੈਗੇ। ਇੱਕ ਤਾਂ ਨੈਸ਼ਨਲੀ ਸਟ੍ਰੈਟਜੀ, ਮਾਰਕ ਕਾਰਨੀ ਨੇ ਕਿਹਾ ਕਿ ਮੈਂ ਮੈਡੀਕਲ ਸਕੂਲ ਹੋਰ ਖੋਲੂੰਗਾ ਔਰ ਮੈਂ ਰੀਟ ਜਿਹੜੇ ਕੁਆਲੀਫਿਕੇਸ਼ਨ ਕਰਵਾਉਣ ਵਾਸਤੇ ਪ੍ਰੋਗਰਾਮ ਹੈ ਉਹਨਾਂ ਦੀ ਮਦਦ ਕਰੂੰਗਾ, ਜਿਵੇਂ ਨੋਵਾ ਸਕੋਸ਼ੀਆ ਨੇ ਕਰ ਲਿਆ।
ਹੂੰ ਜੀ। ਹੂੰ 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 ਹੂੰ
ਡਾਕਟਰ ਆਓ, ਛੇ ਮਹੀਨੇ ਉੱਥੇ ਰਹੂਗਾ ਤੇ ਉਹ ਕਲੀਨਿਕ ਦੇ ਵਿੱਚ ਆਪਣਾ ਐਕਸਪੀਰੀਅੰਸ ਦਿਖਾਲ ਕੇ ਸਰਟੀਫਾਈਡ ਹੋ ਜਾਊਗਾ।
ਹੂੰ ਹੂੰ
ਹੋਪਫੁਲੀ ਅਸੀਂ ਕਹਿੰਦੇ ਬੀਸੀ ਵੀ ਇੱਦਾਂ ਹੋਊਗਾ। ਅ, ਪਰ ਮੈਂ ਆਪਣੇ ਆਪ ਦੇ ਤੌਰ ਤੇ ਇੱਥੇ ਸਰੀ ਸੈਂਟਰ ਦੇ ਵਿੱਚ ਲਾਸਟ ਇਲੈਕਸ਼ਨ ਤੁਹਾਨੂੰ ਯਾਦ ਹੈ, ਤੁਹਾਡੇ ਸ਼ੋਅ ਤੇ ਵੀ ਕਿਹਾ ਸੀ ਕਿ ਮੈਂ ਮੈਡੀਕਲ ਸਕੂਲ ਲਿਆਉਂਗਾ ਤੇ ਸਰੀ ਤਾਂ ਐਸਐਫਯੂ ਦਾ ਹੁਣ ਮੈਡੀਕਲ ਸਕੂਲ ਖੁੱਲ ਰਿਹਾ ਅਗਲੇ ਸਾਲ ਔਰ ਉਹ ਅਠਤਾਲੀ ਸੀਟਾਂ ਪਹਿਲੇ ਸਾਲ ਰਹੂਗਾ, ਤੀਜੇ ਸਾਲ ਤੱਕ ਉਹ ਅ, ਇੱਕ ਸੌ ਅਠਤਾਲੀ ਸੀਟਸ ਤੇ ਪੰਜ ਸੌ ਛੇ ਸੌ ਮਿਲੀਅਨ ਦੀ ਬਿਲਡਿੰਗ, ਜਿੱਥੇ ਬੱਸ ਡਿਪੋ ਹੈਗਾ ਅ, ਤੇ ਰੈਕ ਸੈਂਟਰ ਪੁਰਾਣਾ ਹੁੰਦਾ ਸੀ ਸਿਟੀ ਸੈਂਟਰ ਦਾ, ਉੱਥੇ ਬਣ ਰਿਹਾ।
ਜੀ। ਹੂੰ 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 ਜੀ। ਹੂੰ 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 ਹੂੰ
ਸੋ ਅਸੀਂ ਲੋਕਲੀ ਡਾਕਟਰ, ਕਿਉਂਕਿ ਆਪਣੇ ਪ- ਖਾਸ ਕਰਕੇ ਆਪਣੇ ਕਮਿਊਨਿਟੀ ਦੇ ਵਿੱਚ ਬੱਚੇ ਬਾਹਰ ਬਹੁਤ ਪੜ੍ਹਨ ਜਾਂਦੇ ਆ ਕਿਉਂਕਿ ਇੱਥੇ ਸੀਟਾਂ ਨਹੀਂ।
ਹੂੰ ਜੀ।
ਇਹ ਪਹਿਲਾ ਮੈਡੀਕਲ ਸਕੂਲ ਸੌ ਸਾਲ ਦੇ ਵਿੱਚ ਬਣ ਰਿਹਾ ਔਰ ਅ, ਇਹ ਸਾਡੇ ਸਰੀ ਰੈਜ਼ੀਡੈਂਟਸਾਂ ਵਾਸਤੇ ਹੀ ਸਹੂਲਤ ਹੋਊਗੀ।
ਹੂੰ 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 ਹੂੰ
ਔਰ ਉਹ ਹੈ ਵੀ ਬਹੁਤ ਗੁੱਡ ਨਿਊਜ਼ ਕਿ ਫੈਮਿਲੀ ਪ੍ਰੈਕਟਿਸ ਵਾਲਾ ਹੋਊਗਾ। ਸੋ ਬਹੁਤ ਆਸ ਹੈ ਕਿ ਜਦੋਂ ਉੱਥੇ ਪੜ੍ਹਨਗੇ, ਰੈਜ਼ੀਡੈਂਸੀ ਲੋਕਲ ਕਰਨਗੇ, ਉਹ ਬਾਅਦ ਚ ਰਹਿਣਗੇ ਵੀ ਸਰੀ ਦੇ ਵਿੱਚ ਵੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਸੋ ਸਾਡੇ ਸਰੀ ਰੈਜ਼ੀਡੈਂਟਸਾਂ ਲਈ ਤਾਂ ਬਾਹਲਾ ਹੀ ਖਾਸੀਅਤ ਇਹ ਚੀਜ਼ ਹੈਗੀ ਕਿ ਸਾਡੇ ਡਾਕਟਰਾਂ ਦਾ ਸਪਲਾਈ ਵਧੂਗਾ।
ਜੀ। ਹੂੰ ਹੂੰ ਅੱਛਾ, ਡਰੱਗਸ, ਯਾ।
ਔਰ ਤੀਸਰੀ ਤੁਸੀਂ ਮੇਰੇ ਖਿਆਲ ਕਿਹਾ ਸੀਗਾ ਡਰੱਗਸ। ਡਰੱਗਸ ਦੇਖੋ, ਪ੍ਰੀਵੈਂਸ਼ਨ ਕਰਨ ਵਾਸਤੇ ਜਿਹੜੇ ਮੈਂ ਫੈਡਰਲੀ ਕਰ ਸਕਦਾ, ਮੈਂ Right Way Safe Surrey Anti Gang Family Empowerment ਉਹਦੇ ਸਾਢੇ ਸੱਤ ਮਿਲੀਅਨ ਦੋ ਹਜ਼ਾਰ ਸੋਲਾਂ ਚ ਕਰਵਾਇਆ ਸੀਗਾ, ਸਤਾਰਾਂ ਚ I think.
ਹੂੰ ਹੂੰ ਹੂੰ
ਉਹ ਤੋਂ ਬਾਅਦ ਸੈਕੰਡ ਉਹਦਾ ਐਗਰੀਮੈਂਟ ਚਾਰ ਮਿਲੀਅਨ ਹੋਰ ਟਾਪ ਅਪ ਉਹਨੂੰ ਕੀਤਾ।
ਹੂੰ ਹੂੰ
ਇਹ ਵਨ ਆਫ ਅ ਕਾਈਂਡ ਹੈ ਔਰ ਉਹ ਆਲਰੇਡੀ ਪੰਜ ਹਜ਼ਾਰ ਵਿਅਕਤੀਆਂ ਨੂੰ ਹੈਲਪ ਕਰ ਚੁੱਕੇ, ਓਵਰ ਬਾਰਾਂ ਸੌ ਗਿਆਰਾਂ ਬਾਰਾਂ ਸੌ ਫੈਮਲੀਜ਼।
ਹੂੰ
ਜਿਹੜੇ ਕੋਈ ਵੀ ਪਰਿਵਾਰ ਨੂੰ ਕਿਤੇ ਪ੍ਰੋਬਲਮ ਹੋਵੇ, ਉਹ ਉਹ ਨੰਬਰ ਨੂੰ, ਸੇਫ ਪ੍ਰੋਗਰਾਮ ਨੂੰ ਕੰਟੈਕਟ ਕਰੋ, ਉਹ ਤੁਹਾਨੂੰ ਸਾਰੀਆਂ ਸਹੂਲਤਾਂ ਦੇਣਗੇ।
ਹੂੰ
ਜੇ ਬੱਚੇ ਨੂੰ ਗੈਂਗ ਚੋਂ ਕੱਢਣਾ ਉਹ, ਜੇ ਉਹਦੇ ਟੈਟੂ ਕੀਤੇ ਆ ਗੈਂਗ ਵਾਲੇ ਉਹ ਲਹਾਉਣੇ, ਜੇ ਉਹਨੂੰ ਸੇਫ ਕਰਾਉਣਾ ਉਹ, ਜੇ ਪੇਰੈਂਟਸ ਦੀ ਕਾਉਂਸਲਿੰਗ ਚਾਹੀਦੀ ਉਹ, ਜੇ ਔਰਤ ਆ, ਕੁੜੀ ਆ, ਉਹਨੂੰ ਗਲਤ ਧੰਦੇ ਦੇ ਵਿੱਚ ਲਿਜਾ ਰਿਹਾ, ਉਹਨੂੰ ਕਾਉਂਸਲਿੰਗ, ਜੋ ਲੋੜ ਹੈਗੀ ਹੈ ਪੁਲਿਸ ਤੋਂ ਲੈ ਕੇ ਕਾਉਂਸਲਿੰਗ ਤੱਕ ਤੇ ਐਗਜ਼ਿਟ ਕਰਾਉਣ ਵਾਸਤੇ ਰੈਪ ਅਰਾਊਂਡ ਸਰਵਿਸ ਨੂੰ ਮਿਲਦੀ, ਉਹ ਅਸੀਂ ਸਿਟੀ ਸਰੀ ਨੂੰ ਪ- ਦਿੰਦੇ ਪੈਸੇ, ਇਹ ਫਿਰ ਦਸ ਆਰਗੇਨਾਈਜੇਸ਼ਨਾਂ ਕਰਦੀ ਹੁੰਦੀ।
ਹੂੰ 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 ਲੈਂਗਲੇ ਦੀ ਇੱਕ ਪੰਜਾਹ ਸਾਲਾ ਔਰਤ ਨੂੰ ਪਿਛਲੇ ਹਫ਼ਤੇ B C highway patrol ਦੁਆਰਾ ਰੋਕੇ ਜਾਣ ਤੋਂ ਬਾਅਦ ਡਾਲਰ ਅੱਠ ਸੌ ਤੋਂ ਵੱਧ ਦਾ ਜੁਰਮਾਨਾ ਲਗਾਇਆ ਗਿਆ ਸੀ ਤੇ ਉਸ ਦੀ ਗੱਡੀ ਨੂੰ ਟੋ ਕਰ ਦਿੱਤਾ ਗਿਆ ਸੀ। ਮਾਊਂਟੀਜ਼ ਦਾ ਕਹਿਣਾ ਹੈ ਕਿ ਔਰਤ ਡੈਲਟਾ ਦੇ ਵਿੱਚ ਹਾਈਵੇ ਸਤਾਰਾਂ ਏ ਦੇ ਨੇੜੇ ਜਿਹੜੀ ਹੈ ਉੱਥੇ ਹਾਈਵੇ ਨੜਿੰਨਵੇਂ ਦੇ ਉੱਤੇ ਇਕੱਲੀ ਐਚ ਓ ਵੀ ਲੇਨ ਦੇ ਵਿੱਚ ਗੱਡੀ ਚਲਾ ਰਹੀ ਸੀ, ਪਰ ਇਹ ਉਸ ਦੀ ਇਕਲੌਤੀ ਉਲੰਘਣਾ ਨਹੀਂ ਸੀ। ਪੁਲਿਸ ਨੇ ਵੀਰਵਾਰ ਨੂੰ ਦੱਸਿਆ ਕਿ ਜਦੋਂ ਅਧਿਕਾਰੀਆਂ ਨੇ ਮਿਨੀ ਵੈਨ ਦੇ ਅਸਥਾਈ ਆਪਰੇਟਿੰਗ ਪਰਮਿਟ, ਯਾਨੀ ਕਿ ਥੋੜੇ ਸਮੇਂ ਦੇ ਜਿਹੜੇ ਬੀਮੇ ਦੇ ਲਈ ਵਰਤਿਆ ਜਾਣ ਵਾਲਾ ਕਾਗਜ਼ ਹੁੰਦਾ, ਯਾਨੀ ਲਾਇਸੈਂਸ, ਉਸ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਇਹ ਇੱਕ ਜਾਲਸਾਜ਼ੀ ਸੀ, ਯਾਨੀ ਕਿ ਗਲਤ ਤਰੀਕੇ ਦੇ ਨਾਲ ਇਸ ਨੂੰ ਵਰਤਿਆ ਜਾ ਰਿਹਾ ਸੀ। ਉਹਨਾਂ ਨੂੰ ਪਤਾ ਲੱਗਾ ਕਿ ਇਹ ਜਾਲਸਾਜ਼ੀ ਹੈ ਤਾਂ ਕਾਰਪੋਰਲ ਜਿਹੜੇ ਮਾਈਕਲ ਮੈਕਲਾਫਲਿਨ ਦਾ ਕਹਿਣਾ ਹੈ ਕਿ ਹਾਈਵੇ ਪੈਟਰੋਲ ਜਿਹੜਾ ਹੈ ਹਾਈਵੇ ਪੈਟਰੋਲ ਸਿਰਫ ਲੇਨ ਚੀਟਰ ਦੀ ਭਾਲ ਨਹੀਂ ਕਰ ਰਿਹਾ ਹੈ, ਸਗੋਂ ਸੜਕਾਂ ਦੇ ਉੱਤੇ ਹਰ ਤਰ੍ਹਾਂ ਦੀਆਂ ਅਪਰਾਧਿਕ ਗਤੀਵਿਧੀਆਂ ਦੀ ਵੀ ਜਿਹੜੀ ਹੈ ਉਹ ਭਾਲ ਕਰ ਰਿਹਾ ਹੈ। ਮਿਨੀ ਵੈਨ ਡਰਾਈਵਰ ਨੂੰ ਐਚ ਓ ਵੀ ਲੇਨ ਦੇ ਵਿੱਚ ਇਕੱਲੇ ਗੱਡੀ ਚਲਾਉਣ ਦੇ ਲਈ ਜਿਹੜੀ ਹੈ ਉਹ ਇੱਕ ਸੌ ਨੌਂ ਡਾਲਰ, ਇੱਕ ਠੋਸ ਚਿੱਟੀ ਲਾਈਨ ਉੱਤੇ ਲੇਨ ਬਦਲਣ ਦੇ ਲਈ ਡਾਲਰ ਇੱਕ ਸੌ ਨੌਂ ਤੇ ਬੀਮੇ ਤੋਂ ਬਿਨਾਂ ਗੱਡੀ ਚਲਾਉਣ ਦੇ ਲਈ ਡਾਲਰ ਪੰਜ ਸੌ ਅਠਾਨਵੇਂ ਦਾ ਜੁਰਮਾਨਾ ਜਿਹੜਾ ਉਹ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਮਿਨੀ ਵੈਨ ਨੂੰ ਮਾਲਕ ਦੇ ਖਰਚੇ ਦੇ ਉੱਤੇ ਖਿੱਚਿਆ ਗਿਆ ਸੀ ਔਰ B C H P ਦਾ ਕਹਿਣਾ ਹੈ ਕਿ ਡਰਾਈਵਰ ਨੂੰ ਅਪਰਾਧਿਕ ਦੋਸ਼ਾਂ ਦੇ ਤਹਿਤ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਵੀ ਜਿਹੜਾ ਹੈ ਉਹ ਸੰਮਨ ਜਾਰੀ ਕੀਤਾ ਗਿਆ ਹੈ। ਮੌਸਮ ਦਾ ਹਾਲ ਜਾਣ ਲੈਂਦੇ ਹਾਂ। ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਵਿੱਚ ਖਾਸੀ ਜਿਹੜੀ ਧੁੱਪ ਹੈ ਉਹ ਦੇਖਣ ਨੂੰ ਮਿਲੇਗੀ ਔਰ ਘੱਟ ਤੋਂ ਘੱਟ ਵੀਹ ਡਿਗਰੀ ਸੈਲਸੀਅਸ ਦੇ ਵਿੱਚ ਇਹ ਰਹੇਗਾ। ਮੈਟਰੋ ਵੈਨਕੂਵਰ ਜਿਹੜਾ ਹੈ, ਮੈਟਰੋ ਵੈਨਕੂਵਰ ਅਤੇ ਫਰੇਜ਼ਰ ਵੈਲੀ ਇੱਕ ਟ੍ਰੀਟ ਦੇ ਲਈ ਤਿਆਰ ਨੇ, ਕਿਉਂਕਿ ਇਸ ਖੇਤਰ ਦੇ ਵਿੱਚ ਕਾਫੀ ਧੁੱਪ ਤੇ ਗਰਮ ਤਾਪਮਾਨ ਜਿਹੜਾ ਉਹ ਸਥਾਪਿਤ ਹੋ ਜਾਂਦਾ ਹੈ। ਵੀਰਵਾਰ ਤੇ ਸ਼ੁੱਕਰਵਾਰ ਇਸ ਸਾਲ ਹੁਣ ਤੱਕ ਦੇ ਸਭ ਤੋਂ ਗਰਮ ਦਿਨ ਹੋਣਗੇ ਔਰ ਹੁਣ ਤੋਂ ਇਹ ਕਿਹਾ ਜਾ ਰਿਹਾ ਕਿ ਤਾਪਮਾਨ ਜਿਹੜਾ ਉਹ ਤੇਈ ਡਿਗਰੀ ਤੱਕ ਵੱਧ ਜਾਂਦਾ ਹੈ ਤੇ ਪਾਣੀ ਦੇ ਕਿਨਾਰੇ ਹਲਕੀ ਪੱਛਮੀ ਹਵਾ ਥੋੜੀ ਠੰਡੀ ਵੀ ਹੋ ਜਾਂਦੀ ਹੈ। ਤੱਟ ਦੇ ਕਿਨਾਰੇ ਇਹ ਲਗਭਗ ਸਤਾਰਾਂ ਡਿਗਰੀ ਮਹਿਸੂਸ ਹੋਵੇਗਾ। ਸਾਲ ਦੇ ਇਸ ਸਮੇਂ ਜਿਹੜਾ ਹੈ ਉਹ ਆਮ ਉੱਚਾ ਜਿਹੜਾ ਤਾਪਮਾਨ ਹੈ ਉਹ ਚੌਦਾਂ ਡਿਗਰੀ ਦੇ ਨੇੜੇ ਹੈ। ਸ਼ੁੱਕਰਵਾਰ ਨੂੰ ਤਾਪਮਾਨ ਹੋਰ ਵੀ ਗਰਮ ਹੋਏਗਾ ਔਰ ਕੱਲ ਫਿਰ ਧੁੱਪ ਨਿਕਲੇਗੀ। ਵੱਧ ਤੋਂ ਵੱਧ ਤਾਪਮਾਨ ਚੌਵੀ ਡਿਗਰੀ ਸੈਲਸੀਅਸ ਤੱਕ ਜਿਹੜਾ ਉਹ ਹੋਵੇਗਾ। ਸ਼ਨੀਵਾਰ ਨੂੰ ਥੋੜਾ ਜਿਹਾ ਪਿੱਛੇ ਹਟਣਾ, ਪਰ ਸ਼ਨੀਵਾਰ ਅਜੇ ਵੀ ਸ਼ਾਨਦਾਰ ਦਿਖਾਈ ਦਿੰਦਾ ਹੈ ਤੇ ਮੁੱਖ ਤੌਰ ਤੇ ਧੁੱਪ ਵਾਲਾ ਤਾਪਮਾਨ ਅਠਾਰਾਂ ਡਿਗਰੀ ਸੈਲਸੀਅਸ ਤੱਕ ਗਰਮ ਹੋਵੇਗਾ। ਬਸੰਤ ਦੀ ਸ਼ੁਰੂਆਤ ਬਹੁਤ ਵਧੀਆ ਹੈ। ਅੱਠ ਅਪ੍ਰੈਲ ਤੋਂ ਬਾਅਦ ਕੋਈ ਮਹੱਤਵਪੂਰਨ ਮੀਂਹ ਜਿਹੜਾ ਉਹ ਨਹੀਂ ਪਿਆ ਤੇ ਚੌਵੀ ਅਪ੍ਰੈਲ ਨੂੰ ਵੈਨਕੂਵਰ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਵੀਹ ਪੁਆਇੰਟ ਨੌਂ ਡਿਗਰੀ ਅਤੇ ਐਬਸਫੋਰਡ ਦੇ ਵਿੱਚ ਪੱਚੀ ਪੁਆਇੰਟ ਦੋ ਡਿਗਰੀ ਤੱਕ ਜਿਹੜਾ ਉਹ ਰਿਹਾ ਔਰ ਪੱਚੀ ਅਪ੍ਰੈਲ ਨੂੰ ਵੈਨਕੂਵਰ ਦੇ ਵਿੱਚ ਉੱਨੀ ਪੁਆਇੰਟ ਪੰਜ ਡਿਗਰੀ ਤੇ ਐਬਸਫੋਰਡ ਦੇ ਵਿੱਚ ਛੱਬੀ ਪੁਆਇੰਟ ਸੱਤ ਡਿਗਰੀ ਰਿਹਾ ਹੈ। ਸੋਮਵਾਰ ਨੂੰ ਮੀਂਹ ਅਤੇ ਵਰਖਾ ਦੀ ਵਾਪਸੀ ਦੀ ਉਮੀਦ ਹੈ ਔਰ ਅਗਲੇ ਹਫ਼ਤੇ ਤਾਪਮਾਨ ਜਿਹੜਾ ਹੈ ਉਹ ਸੀਜ਼ਨਲ ਵਾਂਗ ਵਾਪਸ ਆ ਜਾਏਗਾ। ਓਨਟਾਰੀਓ ਦੀ ਸਪੈਸ਼ਲ ਇਨਵੈਸਟੀਗੇਸ਼ਨਸ ਯੂਨਿਟ ਨੇ ਕਿਹਾ ਹੈ ਕਿ ਵੀਰਵਾਰ ਸਵੇਰੇ ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਤੇ ਪੀਲ ਪੁਲਿਸ ਦੇ ਵੱਲੋਂ ਗੋਲੀ ਮਾਰੇ ਜਾਣ ਤੋਂ ਬਾਅਦ ਇੱਕ ਵਿਅਕਤੀ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਔਰ ਵੀਰਵਾਰ ਨੂੰ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਐਸ I U ਨੇ ਕਿਹਾ ਹੈ ਕਿ ਸਵੇਰੇ ਸੱਤ ਵਜੇ ਦੇ ਕਰੀਬ ਅਧਿਕਾਰੀ ਟਰਮੀਨਲ ਇੱਕ ਦੇ ਉੱਤੇ ਇੱਕ ਵਿਅਕਤੀ ਦੇ ਜਿਹੜਾ ਉਹ ਦੁੱਖ ਦੇ ਵਿੱਚ ਹੋਣ ਦੀ ਜਾਂਚ ਕਰ ਰਹੇ ਸਨ ਔਰ ਰਿਲੀਜ਼ ਦੇ ਅਨੁਸਾਰ ਸ਼ੁਰੂਆਤੀ ਜਾਣਕਾਰੀ ਸੰਕੇਤ ਦਿੰਦੀ ਹੈ ਕਿ ਉਸ ਵਿਅਕਤੀ ਨੇ ਹਥਿਆਰ ਕੱਢ ਲਿਆ ਸੀ। ਐਸ I U ਅਨੁਸਾਰ ਤਿੰਨ ਪੁਲਿਸ ਵਾਲਿਆਂ ਨੇ ਗੋਲੀ ਚਲਾਈ। ਉਹਨਾਂ ਦੱਸਿਆ ਕਿ ਗੋਲੀਬਾਰੀ ਐਸ ਯੂ ਵੀ ਦੇ ਬਾਹਰ ਹੋਈ। ਤੀਹ ਸਾਲ ਦਾ ਜਿਹੜਾ ਹੈ ਤੀਹ ਸਾਲ ਦਾ ਵਿਅਕਤੀ ਮੌਕੇ ਦੇ ਉੱਤੇ ਮ੍ਰਿਤਕ ਐਲਾਨ ਦਿੱਤਾ ਗਿਆ। ਐਸ I U ਅਨੁਸਾਰ ਕੋਈ ਪੁਲਿਸ ਅਧਿਕਾਰੀ ਜ਼ਖਮੀ ਨਹੀਂ ਹੋਇਆ। ਪੀਲ ਪੁਲਿਸ ਨੇ ਜਿਹੜਾ ਉਹ ਦੱਸਿਆ ਹੈ ਕਿ ਗੋਲੀਬਾਰੀ ਦੀ ਇਹ ਘਟਨਾ ਇੱਕ ਖਰੀ ਵਾਰਦਾਤ ਸੀ ਅਤੇ ਆਮ ਜਨਤਾ ਦੀ ਸੁਰੱਖਿਆ ਨੂੰ ਕੋਈ ਖਤਰਾ ਨਹੀਂ। ਘਟਨਾ ਸਥਾਨ ਤੋਂ ਪ੍ਰਾਪਤ ਤਸਵੀਰਾਂ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਔਰ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਭਾਰੀ ਪੁਲਿਸ ਮੌਜੂਦਗੀ ਨਜ਼ਰ ਆ ਰਹੀ ਹੈ ਔਰ ਜਿਸ ਦੇ ਵਿੱਚ ਪੀਲ ਰੀਜਨਲ ਪੁਲਿਸ ਦੇ ਕਈ ਵਾਹਨ ਜਿਹੜੇ ਨੇ ਉਹ ਵੀ ਵਿਸ਼ਾਲ ਤਿੰਨ ਮੰਜ਼ਲਾਂ ਯਾਨੀ ਟਰਮੀਨਲ ਬਿਲਡਿੰਗ ਦੇ ਬਾਹਰ ਖੜੇ ਹੋਏ ਨੇ ਤੇ ਏਅਰ ਕੈਨੇਡਾ ਦੇ ਸੰਚਾਲਨ ਅਤੇ ਜ਼ਿਆਦਾਤਰ ਪ੍ਰਮੁੱਖ ਅੰਤਰਰਾਸ਼ਟਰੀ ਉਡਾਨਾਂ ਦਾ ਕੇਂਦਰ ਹੈ। ਪੀਅਰਸਨ ਏਅਰਪੋਰਟ ਦੀ ਵੈਬਸਾਈਟ ਦੇ ਅਨੁਸਾਰ ਸਾਰੇ ਟਰਮੀਨਲਾਂ ਦੇ ਉੱਤੇ ਸੁਰੱਖਿਆ ਉਡੀਕ ਸਮਾਂ ਆਮ ਸੀਮਾ ਦੇ ਅੰਦਰ ਹੀ ਹੈ ਔਰ ਏਅਰਪੋਰਟ ਅਧਿਕਾਰੀਆਂ ਨੇ ਵੀਰਵਾਰ ਨੂੰ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਯਾਤਰੀਆਂ ਨੂੰ ਅਗਾਊਂ ਯੋਜਨਾ ਬਣਾਉਣ ਦੇ ਲਈ ਆਗਾਹ ਕੀਤਾ ਹੈ ਔਰ ਪੋਸਟ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਾਰੇ ਯਾਤਰੀਆਂ ਤੇ ਵਾਹਨ ਚਲਾਉਣ ਵਾਲਿਆਂ ਨੂੰ ਟਰਮੀਨਲ ਇੱਕ ਦੇ ਆਗਮਨ ਖੇਤਰ ਦੇ ਵਿੱਚ ਹੋਰ ਮਾਰਗ ਤੇ ਜਾਣ ਦੇ ਲਈ ਰੀ ਰੂਟ ਕੀਤਾ ਜਾ ਰਿਹਾ ਹੈ। ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਨੇ ਕਿਹਾ ਹੈ ਕਿ ਨੌ ਸੌ ਏਅਰਪੋਰਟ ਐਕਸਪ੍ਰੈਸ ਬੱਸ ਪੁਲਿਸ ਦੀ ਗਤੀਵਿਧੀ ਦੇ ਕਾਰਨ ਟਰਮੀਨਲ ਤਿੰਨ ਰਾਹੀਂ ਘੁੰਮ ਰਹੀ ਹੈ। ਇਸ ਸਮੇਂ ਯੂਪੀ ਐਕਸਪ੍ਰੈਸ ਦੀਆਂ ਸੇਵਾਵਾਂ ਪ੍ਰਭਾਵਿਤ ਨਹੀਂ ਹਨ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਆਪਣੇ ਪੰਜਾਬੀ ਦੇ ਵਿੱਚ ਇੱਕ ਗੀਤ ਹੈ ਜਿਹਦੇ 'ਚ ਇੱਕ ਬੋਲੀ ਆਉਂਦੀ ਹੈ ਵੀ ਅੱਖ ਯਾਰ ਦੀ ਦੁਖਦੀ ਆ ਪਰ ਲਾਲੀ ਕਿਤੇ ਹੋਰ ਰੜਕਦੀ ਆ। ਇਸੇ ਤਰ੍ਹਾਂ ਦੀ ਗੱਲ ਹੋਈ ਹੈ ਜੀ ਕਿ ਅਲਬਰਟਾ ਦੇ ਸ਼ਹਿਰ ਜੈਸਪਰ ਦੇ ਵਿੱਚ ਪਿਛਲੇ ਸਾਲ ਅੱਗਾਂ ਲੱਗੀਆਂ ਸੀਗੀਆਂ, ਬੜੀਆਂ ਭਿਆਨਕ ਅੱਗਾਂ ਲੱਗੀਆਂ ਸੀ, ਜਿਹਦੇ ਨਾਲ ਸ਼ਹਿਰ ਦਾ ਤੀਜਾ ਹਿੱਸਾ ਜਿਹੜਾ ਸੀਗਾ ਜੀ ਉੱਥੇ ਬਿਲਡਿੰਗਾਂ ਕਿਸਮ ਦੀਆਂ ਖਤਮ ਹੋ ਗਈਆਂ ਸੀਗੀਆਂ, ਘਰ ਫੂਕੇ ਗਏ ਸੀਗੇ। ਔਰ ਉਹਦੇ ਅਸਰ ਕੀ ਹੋਇਆ ਸੀਗਾ ਕਿ ਉਸ ਵੇਲੇ ਤਾਂ ਜਿਹੜੇ ਲੋਕ ਇੱਥੇ ਕੋਈ ਵੀਹ ਹਜ਼ਾਰ ਦੇ ਕਰੀਬ ਸੀ ਜੀ ਲੋਕਾਂ ਨੂੰ ਰਾਹਤ ਦਿੱਤੀ ਸੀ ਵੇਲ ਮਾਊਂਟ ਸ਼ਹਿਰ ਨੇ, ਜਿਹੜਾ ਇੱਥੋਂ ਕੋਈ ਸਵਾ ਕੁ ਸੌ ਕਿਲੋਮੀਟਰ ਦੀ ਦੂਰੀ ਤੇ ਆ, ਪਰ ਬੀ ਸੀ ਦੇ ਵਿੱਚ ਸਥਿਤ ਆ। ਵੇਲ ਮਾਊਂਟ ਟਾਊਨ ਜਿਹੜਾ ਜੀ, ਉੱਥੇ ਲੋਕੀ ਆਉਂਦੇ ਜਾਂਦੇ ਰੁਕਦੇ ਆ, ਉੱਥੇ ਠਹਿਰਦੇ ਆ, ਪੈਸਾ ਖਰਚਦੇ ਆ, ਜਿਹਦੇ ਨਾਲ ਉਸ ਟਾਊਨ ਦੀ ਆਪਣੀ ਜਿਹੜੀ ਇਕੋਨਮੀ ਆ ਚੱਲਦੀ ਆ। ਪਰ ਹੋਇਆ ਕੀ ਕਿ ਉਦੋਂ ਬਾਅਦ ਦੇ ਵਿੱਚ ਉਹ ਲੋਕ ਜਿਹੜੇ ਉੱਥੇ ਠਹਿਰੇ ਸੀਗੇ, ਉਹ ਸਾਰੇ ਚਲੇ ਗਏ, ਪਰ ਜਿਹੜੇ ਦੋ ਹਾਈਵੇ ਕਨੈਕਟ ਕਰਦੇ ਆ ਵੇਲ ਮਾਊਂਟ ਨੂੰ, ਇੱਕ ਹਾਈਵੇ ਤਰਿਆਨਵੇਂ ਆ, ਇੱਕ ਹਾਈਵੇ ਸੋਲਾਂ ਆ, ਇਹ ਜਿਹੜੇ ਹਾਈਵੇ ਜਾਂ ਹਾਈਵੇ ਪੰਜ ਹੈਗਾ ਜੀ, ਉਹ ਹਾਈਵੇ ਜਿਹੜੇ ਉਦੋਂ ਬੰਦ ਕਰ ਦਿੱਤੇ ਗਏ, ਜਿਹਦਾ ਕਰਕੇ ਉੱਥੇ ਲੋਕਾਂ ਦਾ, ਸੈਲਾਨੀਆਂ ਦਾ ਆਉਣਾ ਜਾਣਾ ਬਿਲਕੁਲ ਬੰਦ ਹੋ ਗਿਆ, ਜਿਹਦੇ ਨਾਲ ਜਿਹੜੇ ਉਹਨਾਂ ਲੋਕਾਂ ਦਾ ਜੀਣਾ ਉੱਥੇ ਔਖਾ ਹੋ ਰਿਹਾ ਸੀ। ਪ੍ਰੋਵਿੰਸ਼ੀਅਲ ਸਰਕਾਰ ਨੇ ਉਹਨਾਂ ਦੀ ਉਦੋਂ ਮਦਦ ਕੀਤੀ ਤੇ ਉਦੋਂ ਬਾਅਦ ਉਹਨਾਂ ਨੇ ਉੱਥੇ ਸਰਵੇ ਕਰਵਾਇਆ ਲੋਕਾਂ ਦਾ, ਜਿਹੜੇ ਬਿਜ਼ਨਸ ਸੀਗੇ, ਕੋਈ ਚੌਂਹਠ ਬਿਜ਼ਨਸ ਦਾ ਸਰਵੇ ਕੀਤਾ, ਉਹਦੇ ਚੋਂ ਸੱਤਰ ਪਰਸੈਂਟ ਕਹਿੰਦੇ ਵੀ ਭਾਈ ਸਾਡਾ ਆਹ ਜਿਹੜਾ ਰੈਵਨਿਊ ਸਾਡੇ ਕੋਲ ਹੁਣ ਹੈਗਾ, ਉਹਦੇ ਨਾਲ ਜੀਣਾ ਬੜਾ ਔਖਾ ਆ। ਉਹਨਾਂ ਨੂੰ ਲੱਗਦਾ ਸੀ ਵੀ ਥੋੜ੍ਹਾ ਪੈਸਾ ਹੋਰ ਮਿਲ ਜਾਏ ਸਾਨੂੰ। ਹੁਣ ਉਹ ਗੁਹਾਰ ਲਾ ਰਹੇ ਨੇ ਫੈਡਰਲ ਗੌਰਮੈਂਟ ਤੇ ਪ੍ਰੋਵਿੰਸ਼ੀਅਲ ਗੌਰਮੈਂਟ ਕੋਲ ਕਿ ਸਾਨੂੰ ਡੇਢ ਸੌ ਮਿਲੀਅਨ, ਮਾਫੀ ਚਾਹੁੰਦਾ ਜੀ, ਡੇਢ ਮਿਲੀਅਨ ਡਾਲਰ ਹੀ ਸਿਰਫ ਮਿਲ ਜਾਏ, ਉਹਦੇ ਨਾਲ ਉਹ ਟਾਊਨ ਕਹਿੰਦੇ ਵੀ ਅਸੀਂ ਆਪਣਾ ਜਿਹੜਾ ਕਾਰੋਬਾਰ ਜਿਹੜਾ ਉਹ ਰਵਾਂ ਰਵੀਂ ਚੱਲ ਸਕਦਾ ਆ। ਸੋ ਉਹ ਲੋਕਾਂ ਨੂੰ ਵੀ ਗੁਹਾਰ ਲਾ ਰਿਹਾ ਵੀ ਭਾਈ ਤੁਸੀਂ ਆਉਂਦੇ ਜਾਂਦੇ ਉੱਥੇ ਰੁਕੋ, ਪੈਸੇ ਖਰਚੋ, ਗੈਸ ਪਵਾਓ, ਖਾਓ ਪੀਓ, ਜਿਹਦੇ ਨਾਲ ਉਹਨਾਂ ਦਾ ਬਸਰ ਜਿਹੜਾ ਜੀ ਉਹ ਸੌਖਾ ਹੋ ਸਕੇ। ਆਪਣੇ ਉਹ ਵੀ ਇੱਕ ਬੋਲੀ ਹੈਗੀ ਨਾ ਵੀ ਕੁੱਲੀ ਰਾਹ ਵਿੱਚ ਪਾਈ ਤੇਰੇ ਅਸਾਂ ਤੇ ਆਉਂਦਾ ਜਾਂਦਾ ਤੱਕਦਾ ਰਹੀਂ ਵਾਲੀ ਗੱਲ। ਇਹ ਸਿਰਫ ਤੱਕਣ ਲਈ ਨਹੀਂ ਹੈ, ਤਾਂ ਬਹੁਤ ਬਿਊਟੀਫੁਲ ਥਾਂ ਜੀ ਉਹ, ਪਰ ਤੁਸੀਂ ਉੱਥੇ ਖਾਣਾ ਦਾਣਾ ਵੀ ਕਰਨਾ ਤੇ ਪੈਸੇ ਵੀ ਖਰਚਣੇ ਆ। ਤੇ ਲਓ, ਦੂਸਰੀ ਖਬਰ ਹੈਗੀ ਆ ਸਾਡੇ ਸ਼ਹਿਰ ਤੋਂ ਅਮਰਜੀਤ ਸਿੰਘ ਸੋਹੀ ਹੋਰਾਂ ਦੀ, ਜਿਹੜੇ ਇਲੈਕਸ਼ਨ ਲੜ ਰਹੇ ਨੇ ਐਡਮਿੰਟਨ ਸਾਊਥ ਈਸਟ ਤੋਂ। ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਹੋਈ ਗੱਲਬਾਤ ਤੁਹਾਡੇ ਲਈ ਹਾਜ਼ਰ ਕਰਦੇ ਹਾਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, Edmonton.
Uh, Mister Sohi, uh, when the other folks say that the Liberals are soft on the crime, like, you know, uh, they look after the criminals rather than the victim, what do you have to say about that?
Nobody is soft on crime. Every government is working hard to improve the safety of our communities, municipal governments, provincial governments, and federal government. We have seen that coming out of COVID, we have seen a spike in, in violent crime as well as disorder uh, that we have experienced in our cities and in our in our communities. One of the biggest source of crime are guns. And any party that is soft on guns will always be soft on crime. And Pierre Poilievre has been very soft on guns. So I don't know how they can say that they're going to be tough on crime if they're going to be soft on guns. Because guns are used every day to commit crime.
And that's where we are focused. We're gonna hire two thousand R C M P officers, C B S officers to ensure that guns are unable to come into our city, uh, in, into our communities, into Canada from the United States, that drugs are not coming into Canada from the United States. And that's where we're gonna make a real difference, along with bringing forward a legislation that will make tougher for people to get bail if they're engaged in vehicle theft, in auto theft, in violent cri-, criminal activity. And if they're committing crimes with guns, those guns will be confis-, confiscated. So I think that's where we need to focus on, the fl- stop the flow of drugs and guns into our communities, and that will help make Canada a safer place.
Like, what's the,
So it, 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 the, the flow of illegal guns from the United States is a real source of crime. It is a source of violence that is being committed in our communities, as well as, uh, the drugs that are being co-, coming into our community. So that is why it is so important that we get tough on guns, that we get tough on drugs, and we get tough on gangs and criminals who are preying upon a vulnerable population. And that's where our focus has been. So by hiring more C B S, C B S A officers, hiring more R C M P officers, we'll be able to stop the flow of those illegal guns into our community. Oh, absolutely. That is why, you know, the flow of fentanyl, whether it's coming from Can-, uh, from U S into Canada or coming from China through the ports into Canada, by having more, uh, border security officers, we'll be able to incept, intercept that flow of smuggling into our community. That will help our community safer.
So why not have China on board and saying, hey, this is a problem. Hey, can you start monitoring for this as well and double up the, the scanning?
Absolutely. I think those are the cre-, those are the things that we need to continue to work on, and we have a plan in place, or, uh, uh, you know, we're gonna put, we're gonna be putting together a plan in place that allows us to, uh, have those comprehensive conversations.
ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।